ਉਹ ਸੂਰਮੇ ਗੱਲਾਂ ਚੋਂ ਨਹੀਂ ਜੰਮਦੇ, ਉਹ ਸੂਰਮੇ ਘਰਾਣਿਆਂ ਚੋਂ ਨਹੀਂ ਜੰਮਦੇ ਕਿ ਕਿਹੜਾ ਘਰ ਵੱਡਾ ਉਹ ਘਰ 'ਚ ਜੰਮਣਗੇ। ਉਹ ਸੂਰਮੇ ਅਕਲਾਂ ਚੋਂ ਨਹੀਂ ਜੰਮਦੇ, ਉਹ ਸੂਰਮੇ ਨਾਮ ਤੇ ਬਾਣੀ ਵਿੱਚੋਂ ਜੰਮਦੇ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ। ਰੰਗ ਤੋਂ ਬਿਨਾਂ ਸੂਰਮੇ ਨਹੀਂ ਬਣਿਆ ਜਾਣਾ ਤੇ ਸੂਰਮਿਆਂ ਤੋਂ ਬਿਨਾਂ ਸੰਘਰਸ਼ ਨਹੀਂ ਜਿੱਤੇ ਜਾਣੇ। ਇਹ ਯਾਦ ਰੱਖਣਾ, ਕੁਰਬਾਨੀਆਂ, ਸ਼ਹਾਦਤਾਂ, ਸਿਰ ਤਲੀ ਤੇ ਧਰ ਕੇ ਲੜਨਾ ਐਵੇਂ ਨਹੀਂ ਨਸੀਬ ਹੋਇਆ। ਬੜੀ ਦੁਨੀਆ ਮਰਨਾ ਚਾਹੁੰਦੀ ਅੱਜ ਵੀ, ਐਵੇਂ ਨਹੀਂ ਝੋਲੀ 'ਚ ਬਖਸ਼ਿਸ਼ਾਂ ਪੈਂਦੀਆਂ। ਸੋ ਇਹ ਧਰਤੀ ਕਹਿ ਰਹੀ ਹੈ, ਇੱਥੇ ਬੰਦਗੀ ਹੋਈ ਹੈ, ਇੱਥੇ ਨਾਮ ਜਪਿਆ ਗਿਆ। ਜ਼ੁਬਾਨ ਨਹੀਂ ਜਪ ਰਹੀ ਤੇ ਕਿਹੜੇ ਕੰਮ ਦੀ? ਤਿਲ ਤਿਲ ਕਰ ਕੱਟੀਏ ਹਰ ਹਾਂ ਜਬ ਵਿਸਰੈ ਗੋਬਿੰਦ ਰਾਏ ਦਿਨੋਂ ਦਿਨ ਕੱਟੀਏ।